ਕਹਿੰਦੇ ਨੇ ਕਿ ਜ਼ਿੰਦਗੀ ਵਿੱਚ ਹਰ ਮੁਸ਼ਕਿਲ ਦਾ, ਹਰ ਸਮੱਸਿਆ ਦਾ ਹੱਲ ਹੁੰਦਾ ਹੈ। ਬਸ ਵੇਖਣਾ ਇਹ ਹੁੰਦਾ ਹੈ ਤੁਸੀਂ ਉਸ ਸਮੱਸਿਆ ਨੂੰ ਵੇਖ ਕੇ ਡੋਲਦੇ ਹੋ ਜਾਂ ਨਹੀਂ। ਔਖੀ ਤੋਂ ਔਖੀ ਸਮੱਸਿਆ ਲਈ ਹੌਸਲੇ ਵੀ ਬੁਲੰਦ ਹੋਣੇ ਚਾਹੀਦੇ ਨੇ। ਅਜਿਹੀ ਮਿਸਾਲ ਮਾਛੀਵਾੜਾ ਦੇ ਰਹਿਣ ਵਾਲੇ ਨੌਜਵਾਨ ਰਵਿੰਦਰ ਸਿੰਘ ਨੇ ਦਿਖਾਈ, ਜੋ ਬਚਪਨ ਤੋਂ ਹੀ ਚੱਲ ਫਿਰ ਨਹੀਂ ਸਕਦਾ। ਉਸਦੇ ਹੌਸਲੇ ਅਤੇ ਇੱਕ ਉਸਦੇ ਸੱਚੇ ਦੋਸਤ ਸਤਨਾਮ ਦੇ ਸਹਾਰੇ ਨਾਲ ਹੀ ਉਸਨੇ ਖੇਡ ਮੈਦਾਨ ਵਿੱਚ ਜਾਣਾ ਸ਼ੁਰੂ ਕਰ ਦਿੱਤਾ, ਜਿਸ ਨਾਲ ਅੱਜ ਉਹ Wheelchair ਤੋਂ ਇੱਕ ਸਟਿਕ ਤੇ ਆ ਗਿਆ ਹੈ। ਜੀ ਹਾਂ, ਅੱਜ ਉਹ ਮੈਦਾਨ ਵਿੱਚ ਡੰਡ ਬੈਠਕ ਵੀ ਲਾਉਂਦਾ ਹੈ, ਮੈਦਾਨ ਦੇ ਕਈ ਚੱਕਰ ਵੀ ਲਾਉਂਦਾ ਹੈ। ਆਓ ਉਸ ਨਾਲ ਵਿਸ਼ੇਸ਼ ਗੱਲਬਾਤ ਕਰਦੇ ਹਾਂ।
ਬੇਹਿੰਮਤੇ ਹੁੰਦੇ ਨੇ ਜੋ ਬਹਿ ਕੇ ਕਰਨ ਸ਼ਿਕਵਾ ਮੁਕੱਦਰਾਂ ਦਾ, ਉੱਗਣ ਵਾਲੇ ਉੱਗ ਹੀ ਪੈਂਦੇ ਨੇ ਪਾੜ ਕੇ ਸੀਨਾ ਪੱਥਰਾਂ ਦਾ। ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ Ludhiana Live ਚੈਨਲ ਤੋਂ ਦੀਪਕ ਕੁਮਾਰ ਮਾਛੀਵਾੜੇ ਤੋਂ। ਅੱਜ ਇੱਕ ਤੁਹਾਨੂੰ ਇੱਕ ਮਿਸਾਲ ਅਜਿਹੀ ਪੈਦਾ ਜੋ ਮਾਛੀਵਾੜੇ ਦੇ ਇੰਦਰਾ ਕਲੋਨੀ ਦਾ ਰਹਿਣ ਵਾਲਾ ਲੜਕਾ ਨੌਜਵਾਨ ਹੈ, ਲੱਤਾਂ ਤੋਂ ਅਪਾਹਜ ਸੀ ਬਚਪਨ ਤੋਂ ਤੇ ਆਪਣੀ ਹਿੰਮਤ ਨਾਲ, ਆਪਣੇ ਜਜ਼ਬੇ ਨਾਲ ਇੱਕ will power ਲਿਆ ਕੇ ਆਪਣੇ ਆਪ ਨੂੰ ਤੁਰਨ ਦੇ ਲਾਇਕ ਬਣਾ ਰਿਹਾ ਵਾ ਤੇ ਰੋਜ਼ ਮਾਛੀਵਾੜਾ ਦੇ ਸ੍ਰੀ ਗੁਰੂ ਗੋਬਿੰਦ ਸਿੰਘ ਸਟੇਡੀਅਮ ਵਿੱਚ ਚੱਕਰ ਲਗਾਉਂਦਾ, ਡੰਡ ਬੈਠਕਾਂ ਲਗਾਉਂਦਾ ਆ। ਅੱਜ ਆਪਾਂ ਉਹਦੇ ਨਾਲ ਗੱਲ ਕਰਾਂਗੇ, ਆਓ ਆਪਾਂ ਗੱਲ ਕਰੀਏ। ਹਾਂਜੀ, ਕੀ ਨਾਮ ਹੈ ਜੀ ਤੁਹਾਡਾ?
ਸਰ ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਰਵਿੰਦਰ ਹੈ ਜੀ।
ਇਹ ਪ੍ਰੋਬਲਮ ਜਿਹੜੀ ਲੱਤਾਂ ਦੀ ਤੁਹਾਨੂੰ ਹੈਗੀ ਆ, ਬਚ ਬਚਪਨ ਤੋਂ ਹੀ ਸੀ?
ਹਾਂਜੀ, ਇਹ ਸ਼ੁਰੂ ਤੋਂ ਹੈ ਜੀ।
ਸ਼ੁਰੂ ਤੋਂ ਕਿੱਦਾਂ ਦਾ, ਕਦੋਂ ਪਤਾ ਲੱਗਿਆ ਘ- ਘਰਦਿਆਂ ਨੂੰ?
ਮੈਂ ਘਰ 'ਤੇ ਜੀ ਸਿੰਗਲ ਚਾਈਲਡ ਸੀ, ਮਤਲਬ ਮੇਰੇ ਚਾਚੇ ਤਾਇਆਂ 'ਚ ਛੋਟਾ ਬੱਚਾ ਮੁੰਡਿਆਂ 'ਚੋਂ, ਅਤੇ ਉਹਨਾਂ ਨੇ ਮੈਨੂੰ ਚੱਕੀ ਫਿਰਦੇ ਸੀਗੇ। ਮੈਨੂੰ ਤਿੰਨ ਚਾਰ ਸਾਲ ਉਹਨਾਂ ਨੇ ਇੱਦਾਂ ਹੀ ਚੱਕੀ ਫਿਰੇ ਨੇ ਮੈਨੂੰ, ਮਤਲਬ ਕਿਸੇ ਨੂੰ ਕਿਸੇ ਨੂੰ ਥੱਲੇ ਨਹੀਂ ਲਾਉਣਾ, ਮਤਲਬ ਤਾਂ ਬੰਦੇ ਨੂੰ ਪਤਾ ਕੀ ਲੱਗਣਾ ਵੀ ਹਾਂ ਤੁਰਦਾ ਕਿ ਨਹੀਂ। ਚਾਰ ਪੰਜ ਸਾਲਾਂ ਬਾਅਦ ਮੈਨੂੰ ਪਤਾ ਲੱਗਿਆ, ਉਸ ਤੋਂ ਬਾਅਦ ਘਰਦਿਆਂ ਨੂੰ ਪਤਾ ਲੱਗਿਆ ਵੀ ਹਾਂ ਇਹਦੇ ਲੱਤਾਂ 'ਚ ਕੋਈ ਪ੍ਰੋਬਲਮ ਆ ਗਈ, ਵੀ ਇਹ ਤੁਰਦਾ ਨਹੀਂ। ਉਸ ਤੋਂ ਬਾਅਦ ਫਿਰ ਨਹੀਂ ਕੁਛ ਗੌਰ ਨਹੀਂ ਕੀਤੀ। ਸੱਤ ਅੱਠ ਸਾਲ ਦੇ ਵਿੱਚ ਘਰੇ ਵੀ ਥੋੜ੍ਹੀ ਗਰੀਬੀ ਸੀ। ਸੱਤ ਅੱਠ ਸਾਲ ਦਾ ਹੋਇਆ ਅਤੇ ਸਰਕਾਰੀ ਸਕੂਲ 'ਚ ਪੜ੍ਹਦੇ ਸੀ ਜੀ, ਉੱਥੇ ਆਪਰੇਸ਼ਨ ਤੁਹਾਨੂੰ ਪਤਾ ਹੁੰਦੇ ਨੇ, ਕੈਂਪ ਲੱਗਦੇ ਆ, ਉੱਥੇ ਮੇਰਾ ਕੈਂਪ ਲੱਗਿਆ, ਆਪਰੇਸ਼ਨ ਉਹਨਾਂ ਨੇ ਕੀਤੇ ਅਤੇ ਆਪਰੇਸ਼ਨ ਕਰਨ ਤੋਂ ਬਾਅਦ ਕੋਈ ਖਾਸ ਫਰਕ ਨਹੀਂ ਪਿਆ ਜੀ। ਅਤੇ ਉਸ ਤੋਂ ਬਾਅਦ ਮੈਂ ਫਿਰ ਮਤਲਬ ਸਟੱਡੀ ਸ਼ੁਰੂ ਕਰਤੀ ਜੀ ਦੁਬਾਰਾ ਤੋਂ, ਅਤੇ ਨਹੀਂ ਮਤਲਬ ਫਿਰ ਫਿਰ ਉਸ ਤੋਂ ਬਾਅਦ ਫਿਰ ਦੁਬਾਰਾ ਜੀ ਇੱਕ ਵਾਰੀ ਮੈਨੂੰ ਫਿਰ ਉਹਨਾਂ ਨੇ ਬੁਲਾਇਆ ਅਤੇ ਫਿਰ ਮੇਰਾ ਆਪਰੇਸ਼ਨ ਕੀਤਾ, ਉਹਦੇ ਨਾਲ ਵੀ ਕੋਈ ਖਾਸ ਫਰਕ ਨਹੀਂ ਪਿਆ ਜੀ।
ਤੇ ਗਰਾਊਂਡ ਦੇ ਵਿੱਚ ਆਉਣ ਦਾ ਤੁਹਾਨੂੰ ਕਿਸ ਤਰ੍ਹਾਂ ਖਿਆਲ ਆਇਆ? ਤੁਸੀਂ ਗਰਾਊਂਡ ਦੇ ਵਿੱਚ ਕਿਸ ਤਰ੍ਹਾਂ, ਮਤਲਬ ਕਿ ਘਰੇ ਵਿਹਲੇ ਬੈਠੇ ਸੀ ਜਾਂ ਮਨ ਦੇ ਵਿੱਚ ਕੋਈ ਆਲਸ ਆ ਗਈ ਸੀ, ਜਾਂ ਕਿਸ ਤਰ੍ਹਾਂ ਤੁਹਾਨੂੰ ਇੱਕ ਦ੍ਰਿੜ ਸੰਕਲਪ ਲੈ ਕੇ ਤੁਸੀਂ ਗਰਾਊਂਡ ਦੇ ਵਿੱਚ ਕਿਸ ਤਰ੍ਹਾਂ ਉਤਰੇ ਹੋ ਤੁਸੀਂ?
ਗਰਾਊਂਡ ਤਾਂ ਜੀ ਮੋਸਟ ਆਫ the main ਤਾਂ ਜੀ ਕਾਰਨ ਜੀ ਲੋਕਡਾਊਨ ਆ ਜੀ, ਤੁਹਾਨੂੰ ਪਤਾ ਹੀ ਹੈ। ਲੋਕਡਾਊਨ 'ਚ ਦੁਨੀਆ ਸਾਰੀ ਵਿਹਲੀ ਸੀ, ਕਿਸੇ ਕੋਲ ਕੁਛ ਕਰਨ ਨੂੰ ਨਹੀਂ ਸੀ, ਪੁਲਿਸ ਕਿਸੇ ਨੂੰ ਘਰੋਂ ਨਿਕਲਣ ਨਹੀਂ ਸੀ ਦਿੰਦੀ, ਅਤੇ ਅਸੀਂ ਸਵੇਰੇ ਚਾਰ ਵਜੇ ਆ ਜਾਂਦੇ ਸੀ ਗਰਾਊਂਡ, ਬਈ ਹਾਂ ਚਲੋ ਕੁਛ ਹੋਰ ਜ਼ਿਆਦਾ ਖਾਸ ਨਹੀਂ ਜੇ ਤਾਂ ਮਾੜਾ ਮੋਟੇ ਗੇੜੇ ਗੂੜੇ ਲਾ ਲਈਏ। ਅਤੇ ਬਾਕੀ ਦੂਜੀ ਰਹਿ ਗਈ ਗੱਲ ਜੀ, ਇੱਕ ਮਿਹਣੇ ਹੁੰਦੇ ਨੇ ਜੀ ਜਿਹੜੇ ਬੰਦੇ ਨੂੰ ਕੋਈ ਮੂੰਹ 'ਤੇ ਨਹੀਂ ਮਾਰਦਾ, ਪਿੱਠ 'ਤੇ ਹਰ ਕੋਈ ਕਹਿੰਦਾ ਯਾਰ ਕੀ ਇਹਦੇ ਨਾਲ ਕੀ ਰਵਾਂਗੇ। ਉਹ ਉਹ ਚੀਜ਼ਾਂ ਜਿਹੜੀਆਂ ਬੰਦੇ ਨੂੰ ਹਿੱਟ ਕਰਦੀਆਂ ਨੇ ਅੰਦਰੋਂ, ਬੰਦਾ ਨਹੀਂ ਵੀ ਕਹਿੰਦਾ ਉਹ ਵੱਖਰੀ ਗੱਲ ਆ, ਉਹ ਕਰਦੀਆਂ ਨੇ ਹਿੱਟ। ਉਹ ਹੀ ਦੇਖਦੇ ਦੇਖਦੇ ਅਸੀਂ ਹੈ ਨਾ ਕੋਸ਼ਿਸ਼ ਕਰਦੇ ਕਰਦੇ ਗਰਾਊਂਡ ਆਉਣਾ ਸ਼ੁਰੂ ਕਰਤਾ ਜੀ।
ਪਹਿਲਾਂ ਤੁਸੀਂ ਬਿਲਕੁਲ Wheelchair 'ਤੇ ਸੀ?
ਹਾਂਜੀ ਬਿਲਕੁਲ ਜੀ, Wheelchair ਸੀ ਮੇਰੇ ਕੋਲ, Wheelchair 'ਤੇ ਹੁੰਦਾ।
Wheelchair ਤੋਂ ਬਾਅਦ ਫਿਰ ਹੌਲੀ ਹੌਲੀ ਕਿਸ ਤਰ੍ਹਾਂ ਸਟਿੱਕ 'ਤੇ ਕਿਵੇਂ ਆਏ ਤੁਸੀਂ?
ਮੇਰੇ ਕੋਲ Wheelchair ਸੀ, Wheelchair ਤੋਂ ਜੀ ਸਟਿੱਕ 'ਤੇ ਇੱਦਾਂ ਇਹ ਅਸੀਂ ਜਾਂਦੇ, ਸਕੂਲ ਤਾਂ ਸਾਡਾ ਬੰਦ ਹੋ ਗਿਆ ਲੋਕਡਾਊਨ 'ਚ, ਸਕੂਲ ਅਸੀਂ ਗੁਰਦੁਆਰੇ ਜਾਣਾ ਸ਼ੁਰੂ ਕਰਤਾ। ਅਸੀਂ ਗੁਰਦੁਆਰੇ ਜਾਣਾ ਅਤੇ ਇਹਨੇ ਮੈਨੂੰ, ਮੇਰਾ ਫਰੈਂਡ ਆ ਨਾਲ ਜੀ ਸਤਨਾਮ, ਇਹਨੇ ਮੈਨੂੰ ਕਹਿਣਾ ਯਾਰ ਤੂੰ ਇੱਦਾਂ ਕਰ ਬਈ ਤੇਰੇ ਕੋਲ ਸਟੈਂਡ ਆ ਨਾ ਦੋ ਟਾਇਰਾਂ ਵਾਲਾ, ਤੂੰ ਉਹ ਚੱਕ, ਪਿੱਛੇ ਤੇਰੇ ਮੈਂ ਖੜ੍ਹਾ, ਵੀ ਆਪਾਂ ਡਿੱਗਦੇ ਨਹੀਂ, ਤੂੰ ਚੱਲ।
ਅੱਛਾ ਜੀ।
ਮੈਂ ਜਾਣਾ ਇਹਦੇ ਨਾਲ, ਇਹਨੇ ਮੈਨੂੰ ਮਤਲਬ ਇਹ ਪਿੱਛੇ ਹੋਣਾ, ਅੱਗੇ ਅੱਗੇ ਮੈਂ ਹੋਣਾ। ਚਾਰ ਪੰਜ ਮਹੀਨੇ ਬੀਤ ਗਏ, ਉਹ ਜਿਹੜਾ ਮੇਰਾ ਸਟੈਂਡ ਸੀ ਉਹਦਾ ਟਾਇਰ ਟੁੱਟ ਗਿਆ ਜੀ ਅਚਾਨਕ ਇੱਕ ਦਿਨ। ਮੈਨੂੰ ਨਾ ਔਖਾ ਜਿਹਾ ਲੱਗਿਆ, ਮਤਲਬ ਇਹ ਕਹਿੰਦਾ ਵੀ ਚੱਲ ਕੋਈ ਗੱਲ ਨਹੀਂ ਵੀ ਆਪਾਂ ਸੈੱਟ ਕਰਾ ਲਿਆਉਂਦੇ ਹਾਂ। ਮੈਂ ਸੈੱਟ ਕਰਾ ਕੇ ਲਿਆਇਆ ਇੱਕ ਵਾਰੀ, ਉਹ ਫੇਰ ਟੁੱਟ ਗਿਆ ਜੀ। ਅਤੇ ਉਸ ਤੋਂ ਬਾਅਦ ਇਹਨੇ ਮੈਨੂੰ ਪੁੱਛਿਆ, ਕਹਿੰਦਾ ਯਾਰ ਤਾਂ ਫੇਰ ਟੁੱਟ ਗਿਆ। ਮੈਂ ਕਿਹਾ ਚੱਲ ਕੋਈ ਨਹੀਂ ਆਪਾਂ ਫੇਰ ਕਰਾ ਲਵਾਂਗੇ। ਇਹਨੇ ਸਟਿੱਕ ਦੇਖੀਆਂ, ਕਹਿੰਦਾ ਤੇਰੇ ਕੋਲ ਦੋ ਸਟਿੱਕਾਂ ਵੀ ਨੇ? ਮੈਂ ਕਿਹਾ ਹਾਂ ਇਹ ਵੀ ਹੈਗੀਆਂ ਨੇ। ਕਹਿੰਦਾ ਦੋਨੇ ਹੀ ਚੱਕ ਲਾ, ਪਿੱਛੇ ਤੇਰੇ ਫੇਰ ਮੈਂ ਖੜ੍ਹਾ ਹੀ ਹਾਂ, ਵੀ ਪਿੱਛੇ ਮੈਂ ਹੈਗਾ ਕੋਈ ਗੱਲ ਨਹੀਂ। ਦੋ ਤੋਂ ਮੈਂ ਫੇਰ ਦੋ ਸਟਿੱਕਾਂ ਚੱਕ ਲੈਣੀਆਂ ਜੀ, ਪਿੱਛੇ ਪਿੱਛੇ ਜਾਂ ਨਾਲ ਨਾਲ ਇਹਨੇ ਹੋਣਾ ਅਤੇ ਸਟਿੱਕਾਂ ਮੇਰੇ ਹੱਥ 'ਚ, ਤੁਰਦੇ ਤੁਰੀ ਜਾਣਾ ਜੀ, ਗੇੜੇ ਗੂੜੇ ਲਾਣੇ ਮਾੜੇ ਮੋਟੇ। ਅਤੇ ਇੱਕ ਦਿਨ ਇੱਦਾਂ ਹੀ ਅਚਾਨਕ ਗੁਰਦੁਆਰੇ ਮੂਹਰੇ ਮੈਂ ਗਿਆ ਜੀ, ਅਸੀਂ ਗੁਰਦੁਆਰੇ ਕੋਲ ਜਾ ਰਹੇ ਸੀ, ਘਰੇ ਜਾ ਰਹੇ ਸੀ ਘੁੰਮ ਫਿਰ ਕੇ, ਮੇਰੀ ਸਟਿੱਕ ਟੁੱਟ ਗਈ ਜੀ, ਉਹਦਾ ਨਾ ਨੀਚੇ ਵਾਲਾ ਪਾਰਟ ਸੀ ਉਹ ਸਾਰਾ ਨਿਕਲ ਗਿਆ, ਟੁੱਟ ਗਿਆ। ਅਤੇ ਇਹਨੇ ਮੈਨੂੰ, ਮੈਂ ਇਹਨੂੰ ਕਿਹਾ ਯਾਰ ਸਟਿੱਕ ਫੇਰ ਟੁੱਟ ਗਈ ਮੇਰੀ, ਸਟਿੱਕ ਵੀ ਟੁੱਟ ਗਈ। ਕਹਿੰਦਾ ਚੱਲ ਕੋਈ ਨਹੀਂ, ਤੂੰ ਮੇਰਾ ਹੱਥ ਫੜ ਲਾ। ਮਤਲਬ ਹੱਥ ਫੜ ਕੇ ਅਸੀਂ ਮੈਂ ਪਹੁੰਚੇ ਘਰੇ, ਇਹਨੇ ਮੈਨੂੰ ਦੱਸਿਆ, ਕਹਿੰਦਾ ਸਟਿੱਕ ਤੁਹਾਡੀ ਟੁੱਟ ਗਈ ਨਵੀਂ। ਮੈਂ ਕਿਹਾ ਹੁਣ ਮੈਂ ਕਿਹਾ ਲੈ ਕੇ ਆਉਣੀ ਆ। ਕਹਿੰਦਾ ਨਹੀਂ ਲੈ ਕੇ ਆਉਣੀ, ਵੀ ਇੱਦਾਂ ਹੀ ਚੱਲਿਆ ਕਰ, ਵੀ ਮੈਂ ਹੈਗਾ ਤਾਂ ਹੈ, ਆਪਾਂ ਕਿਹੜਾ ਕਿਤੇ ਜਾਣਾ ਹੁੰਦਾ। ਇਹਨੇ ਨਾਲ ਹੀ ਮਤਲਬ ਰਹਿਣਾ ਮੇਰੀ, ਇੱਦਾਂ ਅਸੀਂ ਜਾਣਾ ਆਉਣਾ। ਅਤੇ ਹੌਲੀ ਹੌਲੀ ਕਰਦੇ ਕਰਦੇ ਮੇਰੇ ਦਿਲ 'ਚ ਖਿਆਲ ਆਇਆ ਵੀ ਮੰਨ ਲਓ ਮੈਂ ਆਪਣੇ ਆਪ ਨੂੰ ਸੋਚਿਆ ਵੀ ਹਾਂ ਰਵਿੰਦਰ ਤੂੰ ਕੀ ਕਰ ਰਿਹਾ ਹੈ ਨਾ ਇੱਥੇ ਦੁਨੀਆ 'ਤੇ, ਵੀ ਤੂੰ ਆਇਆ ਕੀ ਕਰਨਾ, ਵੀ ਜੇ ਤੂੰ ਆਪਣੇ ਲਈ ਨਹੀਂ ਕੁਛ ਕਰ ਰਿਹਾ, ਤੈਨੂੰ ਕੋਈ ਘਰ ਦੇ ਤਾਂ ਫੋਰਸ ਨਹੀਂ ਕਰਦੇ ਵੀ ਤੂੰ ਇਹ ਕਰ, ਤੂੰ ਉਹ ਕਰ, ਵੀ ਤੂੰ ਆਪਣੇ ਲਈ ਤਾਂ ਕੁਛ ਕਰ। ਮੈਂ ਗਰਾਊਂਡ ਆਉਣਾ ਸ਼ੁਰੂ ਕਰਤਾ ਜੀ ਦੁਬਾਰਾ ਚੱਜ ਨਾਲ, ਮਤਲਬ ਦਿਲੋਂ, ਮਤਲਬ ਦਿਲੋਂ। ਪਹਿਲਾਂ ਹੁੰਦਾ ਸੀ ਘੁੰਮਣ ਫਿਰਨ, ਫਿਰ ਦਿਲੋਂ ਆਉਣਾ ਸ਼ੁਰੂ ਕੀਤਾ ਵੀ ਕੁਛ ਤਾਂ ਕਰੀਏ। ਆਉਣਾ ਸ਼ੁਰੂ ਕਰਤਾ ਜੀ, ਦੋ ਤੋਂ ਫਿਰ ਇੱਕ, ਇੱਕ ਤੋਂ ਹੁਣ ਇੱਕ 'ਤੇ ਹੌਲੀ ਹੌਲੀ ਜੀ ਮਿਹਨਤ ਕਰਦੇ ਕਰਦੇ ਇੱਕ ਹੱਥ ਵੀ ਛੁੱਟ ਗਿਆ ਦੇਖੋ ਨਾਲ ਜੀ, ਅਤੇ ਇੱਕ ਇੱਕੋ ਸਟਿੱਕ ਰਹਿ ਗਈ ਜੀ। ਇੱਕੋ ਸਟਿੱਕ ਦੇ ਨਾਲ ਹੁਣ ਤੁਰ ਫਿਰ ਲਈਦਾ, ਕਿਤੇ ਵੀ ਜਾ ਕਿਤੇ ਵੀ ਚੱਲ ਜਾਈਦਾ ਜੀ, ਕੋਈ ਪ੍ਰੋਬਲਮ ਨਹੀਂ, ਰੱਬ ਦੀ ਬਹੁਤ ਕਿਰਪਾ ਜੀ ਬਸ।
ਓਕੇ। ਹੁਣ ਇੱਕ ਸਟਿੱਕ ਨਾਲ ਕੋਈ ਪ੍ਰੋਬਲਮ ਤਾਂ ਨਹੀਂ ਆਉਂਦੀ ਤੁਹਾਨੂੰ?
ਨਹੀਂ ਬਿਲਕੁਲ ਨਹੀਂ।
ਓਕੇ। ਦੇਖਿਆ ਜਾਵੇ ਰਵਿੰਦਰ ਦੇ ਦ੍ਰਿੜ ਸੰਕਲਪ ਤੇ ਇਸ ਦੇ ਇੱਕ ਸੱਚੇ ਮਿੱਤਰ ਨੇ ਇਹਦਾ ਸਾਥ ਦਿੱਤਾ, ਇਹਦੀ ਬਾਂਹ ਲੱਤ ਬਣ ਕੇ, ਇਹਦਾ ਸਹਾਰਾ ਬਣ ਕੇ ਇਹਦੇ ਨਾਲ ਚੱਲਿਆ। ਆਪਾਂ ਉਹਦੇ ਨਾਲ ਉਹਦੇ ਸੱਚੇ ਮਿੱਤਰ ਸਤਨਾਮ ਸਤਨਾਮ ਨਾਲ ਵੀ ਗੱਲ ਕਰਾਂਗੇ। ਉਹਦਾ ਨਾਂ ਸਤਨਾਮ ਹੈ, ਜੋ ਇਹਦੇ ਗੁਆਂਢੀ ਵੀ ਹੈ। ਉਹਦੇ ਨਾਲ ਆਪਾਂ ਗੱਲ ਕਰਾਂਗੇ ਉਹ ਕਿਸ ਤਰ੍ਹਾਂ ਇਹਨੂੰ ਸਹਾਰਾ ਦਿੱਤਾ ਅਤੇ ਕਿਸ ਤਰ੍ਹਾਂ ਇਹਨੂੰ ਹੌਸਲਾ ਦਿੱਤਾ, ਇਹਦੇ ਨਾਲ ਤੁਰਿਆ, ਇਹਨੂੰ ਗਰਾਊਂਡ ਦੇ ਵਿੱਚ ਐਕਸਰਸਾਈਜ਼ ਵਗੈਰਾ ਕਰਵਾਈਆਂ। ਹਾਂਜੀ ਸਤਨਾਮ ਜੀ, ਕਿਸ ਤਰ੍ਹਾਂ ਤੁਸੀਂ ਰਵਿੰਦਰ ਦੀ ਲੈ ਕੇ ਤੁਸੀਂ ਗਰਾਊਂਡ ਦੇ ਵਿੱਚ ਆਏ?
ਇਹ ਫਸਟ ਟਾਈਮ ਚਾਰ ਸਾਲ ਹੋ ਗਏ ਵੈਸੇ ਤਾਂ ਸਾਨੂੰ ਇਕੱਠਿਆਂ ਨੂੰ, ਇਸ ਸਾਡੇ ਕਲੋਨੀ 'ਚ ਆ ਗਿਆ ਸੀਗਾ। ਉਦੋਂ ਫਸਟ ਟਾਈਮ ਇਹ ਨਾਲ ਮੇਰੀ ਮੀਟਿੰਗ ਹੋਈ ਸੀਗੀ। ਅਸੀਂ ਚਲੋ ਹੌਲੀ ਹੌਲੀ ਸਕੂਲ ਜਾਣ ਲੱਗ ਗਏ ਇਕੱਠੇ, ਮੈਨੂੰ ਪਤਾ ਲੱਗ ਗਿਆ ਵੀ ਮੇਰੇ ਨਾਲੇ ਪੜ੍ਹਦਾ ਵਾ। ਪਹਿਲਾਂ ਮੈਨੂੰ ਮਿ ਮਿਲਿਆ ਨਹੀਂ ਸੀ ਕਦੇ ਵੀ ਨਾਈਨਥ ਕਲਾਸ 'ਚ। ਚਲੋ ਹੌਲੀ ਹੌਲੀ ਫਿਰ ਇਕੱਠੇ ਜਾਣ ਲੱਗ ਗਏ ਸੀ। ਇਹ Wheelchair 'ਤੇ ਹੁੰਦਾ ਸੀ, ਔਖਾ ਹੁੰਦਾ ਸੀ, ਇਕੱਲੇ ਜਾਣਾ ਸੀ, ਇਕੱਠੇ ਜਾਣ ਲੱਗ ਗਏ ਰੋਜ਼। ਇੱਦਾਂ ਹੀ ਚਾਰ ਸਾਲ ਬੀਤ ਗਏ। ਜਦੋਂ ਲੋਕਡਾਊਨ ਲੱਗ ਗਏ, ਫਿਰ ਇੱਦਾਂ ਹੀ ਅਸੀਂ ਗਰਾਊਂਡ ਆਉਣ ਲੱਗ ਗਏ, ਐਕਸਰਸਾਈਜ਼ਾਂ ਲਾਉਣ ਲੱਗ ਗਏ। ਫਿਰ ਉਹ ਹੌਲੀ ਹੌਲੀ ਇਹਦੀ Wheelchair ਵੀ ਛੱਡ ਗਈ, ਫਿਰ ਸਟਿੱਕਾਂ 'ਤੇ ਆ ਗਿਆ ਇਹ। ਹੁਣ ਸਟਿੱਕ 'ਤੇ ਇੱਕ ਸਟਿੱਕ ਛੱਡਤੀ, ਹੁਣ ਇੱਕ ਸਟਿੱਕ ਆ ਇਹਦੇ ਹੱਥ 'ਚ ਸਿਰਫ, ਅਤੇ ਉਹ ਵੀ ਹੌਲੀ ਹੌਲੀ ਅਸੀਂ ਮਿਹਨਤ ਕਰ ਰਹੇ ਹਾਂ ਵੀ ਉਹ ਵੀ ਛੁੱਟ ਜੇ, ਆਪ ਇਕੱਲਾ ਤੁਰਨ ਲੱਗ ਜੇ ਹੁਣੀ, ਬਾਕੀ ਐਨ ਓਕੇ।
ਓਕੇ। ਇੱਕ ਸੱਚੇ ਦੋਸਤ ਦੀ ਪਹਿਚਾਣ ਇਹੀ ਹੈ। ਅਸੀਂ ਚੈਨਲ ਦੇ ਮਾਧਿਅਮ ਰਾਹੀਂ ਇਹੀ ਕਵਾਂਗੇ ਕਿ ਅਗਰ ਕੋਈ ਬੁਰਾ ਵਕਤ ਜਾਂ ਕਿਸੇ ਤਰ੍ਹਾਂ ਦੀ ਵੀ ਕੋਈ ਭੀੜ ਪੈਂਦੀ ਹੈ ਤਾਂ ਹੌਸਲਾ ਨਾ ਹਾਰੋ, ਦ੍ਰਿੜ ਸੰਕਲਪ ਨਾਲ ਰਵਿੰਦਰ ਵਾਂਗ ਹੀ ਰਹੋ। ਰਵਿੰਦਰ ਨੇ ਆਪਣਾ ਦ੍ਰਿੜ ਸੰਕਲਪ ਲਿਆਂਦਾ ਤੇ ਇੱਕ ਸਟਿੱਕ ਤੇ ਆਇਆ। ਹੌਲੀ ਹੌਲੀ ਇਹ ਇਹ ਵੀ ਛੁੱਟ ਸਕਦੀ ਆ ਅਗਰ ਲਗਾਤਾਰ ਇਹ ਗਰਾਊਂਡ ਦੇ ਚੱਕਰ ਲਾਵੇ, ਐਕਸਰਸਾਈਜ਼ ਵਗੈਰਾ ਕਰੇ। ਇਸ ਤੋਂ ਇਲਾਵਾ ਅਸੀਂ ਜੋ ਸਤਨਾਮ ਸਿੰਘ ਨੇ ਇਹਦਾ ਸਾਥ ਦਿੱਤਾ ਇੱਕ ਸੱਚੇ ਮਿੱਤਰ ਦੀ ਤਰ੍ਹਾਂ, ਅਸੀਂ ਇਹ ਵੀ ਲੋਕਾਂ ਲੋਕਾਂ ਨੂੰ ਦੱਸਣਾ ਚਾਹਾਂਗੇ, ਲੋਕਾਂ ਨੂੰ ਅਪੀਲ ਕਰਾਂਗੇ ਕਿ ਇੱਕ ਸਤਨਾਮ ਦੀ ਤਰ੍ਹਾਂ ਆਪਣੇ ਦੋਸਤ ਦੀ ਬਾਂਹ ਬਣੋ, ਤਾਂ ਕਿ ਕੋਈ ਵੀ ਦੋਸਤ ਜੇ ਡਿੱਗਦਾ ਹੈ ਤਾਂ ਉਹਨੂੰ ਡਿੱਗਣ ਨਾ ਦਿਓ ਤੇ ਬਲਕਿ ਉਹਦਾ ਸਹਾਰਾ ਬਣ ਕੇ ਤੁਸੀਂ ਅੱਗੇ ਵਧੋ। ਮੈਂ ਦੀਪਕ ਕੁਮਾਰ, ਮਾਛੀਵਾੜੇ ਤੋਂ, Ludhiana live.
Bureau report, Ludhiana live.